ਮੈਂ ਤੁਹਾਡੇ ਨਾਲ ਗੱਲ ਕਰਦਾ ਪਿਆ ਸੀ ਵੀ ਜੇ ਆਪਾਂ ਕਹੀਏ ਵੀ ਤਖਤ ਸ੍ਰੀ ਕੇਸਗੜ੍ਹ ਫੁੱਲਾਂ ਨਾਲ ਸ਼ਿੰਗਾਰਿਆ ਪਿਆ, ਇਹ ਵੀ ਸੋਹਣੀ ਗੱਲ ਹੋਊਗੀ। ਤੇ ਜੇ ਆਪਾਂ ਕਹੀਏ ਵੀ ਇਹ ਕੁਰਬਾਨੀਆਂ ਨਾਲ ਸ਼ਿੰਗਾਰਿਆ ਪਿਆ, ਇਹ ਜ਼ਿਆਦਾ ਸੋਹਣੀ। ਇਹ ਤੋਂ ਅਗਾਂਹ ਸ਼ਬਦ ਮੇਰੇ ਖਿਆਲ ਮੇਰੇ ਕੋਲ ਨਹੀਂ ਹੈ, ਕਿਸੇ ਤੋਂ ਸ਼ਾਇਦ ਹੋ ਸਕਦੇ ਆ। ਸਹੀ ਹੈ ਨਾ? ਇੱਥੇ ਮਹਾਰਾਜ ਕਿਰਪਾ ਨਾਲ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਇੱਥੇ ਖੇਡਦੇ ਰਹੇ ਨੇ। ਇਹ ਉਹ ਪਾਵਨ ਧਰਤੀ ਆ, ਠੀਕ ਹੈ ਨਾ? ਅਤੇ ਕੁਰਬਾਨੀਆਂ ਦੀ ਇਹ ਧਰਤੀ ਆ। ਸਿੰਘਾਂ ਨੇ ਕੁਰਬਾਨੀਆਂ ਦਿੱਤੀਆਂ ਇੱਥੇ। ਮਾਂ ਗੁਜਰੀ ਜੀ ਇੱਥੇ ਰਹੇ ਨੇ, ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਪਿਤਾ ਇੱਥੇ ਰਹੇ ਨੇ। ਜਦੋਂ ਭਾਈ ਜੇਤਾ ਜੀ ਉੱਥੋਂ ਸੀਸ ਲੈ ਕੇ ਆਉਂਦੇ ਨੇ ਦਿੱਲੀ ਤੋਂ, ਅਤੇ ਮੈਨੂੰ ਰਾਹ ਨਹੀਂ ਪਤਾ ਕਿਸ ਰਾਹ ਆਉਂਦੇ ਹੋਣਗੇ, ਅਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਅੱਗੋਂ ਲੈਣ ਜਾਂਦੇ ਉਹਨਾਂ ਨੂੰ, ਠੀਕ ਹੈ ਨਾ, ਸੀਸ ਨੂੰ ਸਤਿਕਾਰ ਵਜੋਂ। ਅਤੇ ਮਾਂ ਗੁਜਰੀ ਦੇ ਉਸ ਸਮੇਂ ਕੀ ਬੀਤੀ ਹੋਊਗੀ, ਠੀਕ ਹੈ ਨਾ? ਉੱਥੇ ਮੈਂ ਭਾਈ ਪਿੰਦਰਪਾਲ ਸਿੰਘ ਸੁਣਿਆ ਸੀ ਇਹ ਸ਼ਬਦ ਇੱਕ, ਮਹਾਰਾਜ ਸੀਸ ਵੱਲ ਵੇਖ ਕੇ ਕਹੀ ਵੀ ਤੇਰੀ ਨਿਭ ਗਈ ਅਤੇ ਕਿਰਪਾ ਕਰੀ ਸਾਈਆਂ ਮੇਰੀ ਵੀ ਨਿਭ ਜਾਵੇ, ਠੀਕ ਹੈ ਨਾ? ਉਹ ਜੋ ਫਿਰ ਅਗਾਂਹ ਹੋਇਆ ਤਾਂ ਸਾਰੀ ਸੰਗਤ ਨੂੰ ਜਾਣਕਾਰੀ ਇਸ ਬਾਰੇ। ਅਤੇ ਹਾਜ਼ਰੀ ਦਾ ਪ੍ਰਵਾਨ ਕਰਨੀ, ਗੁਰੂ ਗੋਬਿੰਦ ਪਾਤਸ਼ਾਹ ਨਾਲ ਮੇਰੇ ਲਈ ਵੀ ਅਰਦਾਸ ਕਰਨੀ, ਪਰਮਾਤਮਾ ਕਿਰਪਾ ਕਰੇ, ਹਾਜ਼ਰੀ ਦਾ ਪ੍ਰਵਾਨ ਕਰੇ ਸੱਚੇ ਪਾਤਸ਼ਾਹ। ਚਲੋ ਜੀ ਸਿੰਘ, ਇੱਕ ਤੇ ਗੱਲ ਹੁੰਦੀ ਨਾ ਆਪਣੀ ਵੀ ਆਪਾਂ ਨੂੰ ਸਮਝ ਕੋਈ ਨਹੀਂ, ਇੱਥੇ ਆਪਾਂ ਨੂੰ ਸਾਰੀ ਸਮਝ ਆ। ਪੰਜ ਕਿਲ੍ਹੇ ਗੁਰੂ ਗੋਬਿੰਦ ਪਾਤਸ਼ਾਹ ਦੇ ਆਨੰਦਪੁਰ ਸਾਹਿਬ ਵਿਖੇ ਹੈ ਨਾ, ਅਤੇ ਪੰਜ ਪਿਆਰੇ ਨੇ ਗੁਰੂ ਗੋਬਿੰਦ ਪਾਤਸ਼ਾਹ ਦੇ ਇੱਥੇ ਸਾਜੇ ਨੇ, ਠੀਕ ਹੈ ਨਾ? ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਠੀਕ ਹੈ ਜੀ। ਅਤੇ ਇਹ ਉਹ ਧਰਤੀ ਆ, ਲਾਸਾਨੀ ਧਰਤੀ ਕਹਿ ਸਕਦਾ ਇਹਨੂੰ ਆਪਾਂ। ਅਤੇ ਇਹ ਕਰਕੇ ਤੁਹਾਡੇ ਚਰਨਾਂ 'ਚ ਬੇਨਤੀ ਆ ਵੀ ਜਦੋਂ ਹੋਲਾ ਮਹੱਲਾ ਆਉਂਦਾ ਨਾ, ਬੇਸ਼ੱਕ ਮੈਂ ਵੀ ਭੀੜ ਤੋਂ ਮੈਂ ਵੀ ਡਰਦਾ, ਠੀਕ ਹੈ ਨਾ, ਭੀੜ ਤੋਂ ਨਹੀਂ ਡਰਦਾ, ਹੁੱਲੜਬਾਜ਼ੀ ਡਰਦਾ। ਹੁੱਲੜਬਾਜ਼ੀ ਉਹ ਪਿੱਛੇ ਹੋਈ ਨਾ, ਉਹ ਘਟਨਾ ਵਾਪਰ ਗਈ, ਉਹ ਤੋਂ ਮੈਂ ਜੀ ਸਾਰੇ ਚੰਗੇ ਚੰਗੇ ਪਰਿਵਾਰ ਚਾਲੂ ਹੋਣਗੇ, ਉਹ 'ਚ ਮੈਂ ਵੀ ਚਾਲੂ ਹੈਗਾ ਜੀ। ਕਿਉਂਕਿ ਜੋ ਆਪਾਂ ਇਸ ਟਾਈਮ 'ਤੇ ਉਹ ਦਰਸ਼ਨ ਮੇਲੇ ਚਰਨਾਂ 'ਚ ਸੀਸ ਨਿਵਾਉਣ ਆਏ ਆ ਨਾ, ਸ਼ਰਧਾ ਅਤੇ ਭਾਵਨਾ ਨਿਭੇ, ਉਹਦਾ ਨਜ਼ਾਰਾ ਵੱਖਰਾ, ਸਹੀ ਹੈ ਨਾ? ਅਤੇ ਤੁਹਾਡੇ ਨਾਲ ਅੱਗੇ ਵੀ ਮੈਂ ਉਸ ਵੀਡੀਓ ਸ਼ੇਅਰ ਕੀਤੀ ਵੀ ਮੈਂ ਉਹ ਉਹਦੀ ਕਿਰਪਾ ਨਾਲ ਗੁਰਬਾਣੀ ਕਥਾ, ਸੋਰੀ ਮਾਫ ਕਰਨਾ ਸੰਗਤ ਜੀ, ਗੁਰਬਾਣੀ ਦੀ ਇੱਕ ਤੁਕਾਂ ਪੜ੍ਹਦਾ ਪਿਆ ਸੀ, ਉਹਦੇ ਵਿੱਚ ਇੱਕ ਨੋਵਾ ਨਗੀ ਲਾਗੋਂ ਉਹਨੇ ਉੱਚੀ ਆਵਾਜ਼ 'ਚ ਲਾਇਆ ਸੀ ਸਪੀਕਰ, ਅਤੇ ਉਹ ਗੁਰਬਾਣੀ ਤੁਕ ਮੈਨੂੰ ਭੁੱਲ ਗਈ। ਚਲੋ ਆਪਾਂ ਤਾਂ ਕੋਈ ਕੀੜੀ ਮਾਤਰ ਵੀ ਨਹੀਂ ਹੈਗੇ, ਆਪਾਂ ਤਾਂ ਨ- ਚੀਜ਼ ਕੋਈ ਨਹੀਂ। ਅਤੇ ਜਿਹੜੀ ਰੂਹਾਂ ਇੱਥੇ ਆਉਂਦੀਆਂ ਨਾ ਗੁਰਬਾਣੀ ਪੜ੍ਹ ਕੇ, ਇਤਿਹਾਸ ਜਾਣ ਕਰਕੇ, ਉਹ ਵੀ ਜੇ ਇਸ ਤਰ੍ਹਾਂ ਹੈ ਨਾ ਹੋ ਸਕਦਾ, ਫਿਰ ਉਹਨਾਂ ਦਿਲ 'ਤੇ ਕੀ ਅਸਰ ਪਊਗਾ। ਇਸ ਕਰਕੇ ਤੁਹਾਡੇ ਸਾਰੇ ਸੰਗਤ ਬੇਨਤੀ, ਜੀ ਆਇਆਂ ਨੂੰ, ਇਹ ਗੁਰੂ ਨਾਨਕ ਪਾਤਸ਼ਾਹ ਧਰਤੀ ਆ, ਠੀਕ ਹੈ ਨਾ, ਅਤੇ ਸਾਰੇ ਜ਼ਰੂਰ ਆਓ। ਪਰ ਗੱਲ ਕਰਦੀ ਆ ਵੀ ਇੱਥੇ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਇੱਥੇ ਗੁਰੂ ਗੋਬਿੰਦ ਪਾਤਸ਼ਾਹ ਨੇ ਕਿਹਾ ਸੀ ਵੀ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰੇ ਨਾਹੀ, ਮਤਲਬ ਕਿ ਰਹਿਤ ਸਭ ਤੋਂ ਪਹਿਲੋਂ ਆ, ਸਿੱਖ ਬਾਅਦ 'ਚ, ਠੀਕ ਹੈ ਨਾ। ਰਹਿਣੀ ਰਹਿਤ ਸੋ ਸਿੱਖ ਹਮਾਰਾ, ਜੇ ਰਹਿਣੀ ਹੈ ਤੇ ਫਿਰ ਸਿੱਖ ਸਾਡਾ ਸਾਡਾ ਹੈਗਾ, ਨਹੀਂ ਤੇ ਉਤਰਾ ਨਹੀਂ। ਇਸ ਕਰਕੇ ਆਪਾਂ ਮਰਿਆਦਾ ਅਨੁਸਾਰ ਇੱਥੇ ਆਈਏ, ਮਰਿਆਦਾ ਦਰਸ਼ਨ ਮੇਲੇ ਕਰੀਏ, ਗੁਰੂ ਘਰ ਸੱਚੇ ਪਾਤਸ਼ਾਹ ਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਇੱਥੇ ਯਾਦ ਕਰੀਏ। ਇੱਥੇ ਖੇਡਦੇ ਹੋਣਗੇ ਨਾ ਯਾਰ ਹੋਣਾ। ਅਤੇ ਭਾਈ ਗੋਪਾਲਾ ਜੀ ਤੇ ਮੈਨੂੰ ਮਤਲਬ ਨਾਂ ਭੁੱਲ ਗਿਆ, ਉਹ ਘੋੜੇ ਬੰਨ੍ਹਦੇ ਸੀ ਉਹਨਾਂ ਦੀ ਜੀ, ਪਿੱਠ ਚੜ੍ਹਾ ਲੈਣਾ ਅਤੇ ਉਹਨਾਂ ਉੱਤੇ ਬਾਬਾ ਫਤਿਹ ਸਿੰਘ ਬਹਿ ਜਾਣਾ। ਅਤੇ ਕਿਉਂਕਿ ਮਾਤਾ ਜੀ ਤੇ ਜੀ ਤੋਂ ਛੇਤੀ ਚੱਲ ਵਸੇ ਸੀ ਉਸ ਟਾਈਮ ਉੱਤੇ ਉੱਤੇ ਅਤੇ ਸੱਚਖੰਡ ਪਿਆਨਾ ਕਰ ਗਏ ਸੀ। ਅਤੇ ਮਾਂ ਗੁਜਰੀ ਜੀ ਨੇ ਹੀ ਰੂੰ ਦੀਆਂ ਵੱਟੀਆਂ ਨਾਲ ਦੁੱਧ ਲਾ ਲਾ ਕੇ ਬਾਬਾ ਫਤਿਹ ਸਿੰਘ ਜੀ ਨੂੰ ਪਾਲਿਆ ਸੀ। ਕਾਫੀ ਛੋਟੀ ਉਮਰ ਸੀ, ਚਲ ਕੁਰਬਾਨੀ ਦੀ ਛੋਟੀ ਉਮਰ ਬਹੁਤ ਜ਼ਿਆਦਾ ਸੀ, ਪਰ ਜਦੋਂ ਮਾਤਾ ਜੀ ਗਏ ਸੱਚਖੰਡ ਪਿਆਨਾ ਕੀਤਾ ਉਦੋਂ ਕਾਫੀ ਛੋਟੀ ਉਮਰ ਸੀ। ਅਤੇ ਇੱਥੇ ਬਾਬਾ ਬਾਬਾ ਜੋਰਾ, ਮੇਰੀ ਯਾਰ ਜ਼ਬਾਨ ਉੱਕਦੀ ਜਾਂਦੀ ਹੁਣ, ਕਿਉਂਕਿ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀ ਕੁਰਬਾਨੀ ਨੂੰ ਤਾਂ ਨਮਸਕਾਰ ਹੀ ਕਰ ਸਕਦੇ ਹਾਂ, ਅਤੇ ਸਾਡਾ ਸਿਰ ਵੀ ਨਹੀਂ ਐਡਾ ਨਮਸਕਾਰ ਕਰਨ ਵਾਲਾ ਹੈਗਾ, ਪਰ ਫਿਰ ਵੀ ਸ਼ੁਕਰ ਆ ਉਹ ਤਰਸ ਕਰਦਾ ਬਲਕਿ ਚਰਨਾਂ ਲਾ ਲੈਂਦਾ ਸਾਨੂੰ, ਸਹੀ ਹੈ ਜੀ। ਅਤੇ ਇੱਥੇ ਉਹ ਖੇਡੇ।